ਜ਼ਿਲ੍ਹਾ ਜਲੰਧਰ ਦੇ ਥਾਣਾ ਮਕਸੂਦਾ ਅਧੀਨ ਆਉਂਦੇ ਪਿੰਡ ਸੰਗਲਸੋਹਲ ਵਿਖੇ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰੂਘਰ ਦੇ ਮਸਲੇ ਨੂੰ ਲੈ ਕੇ ਸਮੂਹ ਜਥੇਬੰਦੀਆਂ ਥਾਣਾ ਮਕਸੂਦਾ ਵਿਖੇ ਪਹੁੰਚੀਆਂ। ਕੀ ਹੈ ਸਾਰਾ ਮਾਮਲਾ, ਆਓ ਜਾਣਕਾਰੀ ਲੈਂਦੇ ਹਾਂ ਗੁਰੂ ਰਵਿਦਾਸ ਟਾਈਗਰ ਫੋਰਸ ਪੰਜਾਬ ਦੇ ਪ੍ਰਧਾਨ ਜੱਸੀ ਤੱਲਣ ਤੋਂ।
ਸੋ ਸਾਰੇ ਸਤਿਕਾਰਯੋਗ ਸਾਥੀਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਸੋ ਸੰਗਲਸੋਹਲ ਪਿੰਡ ਦੇ ਵਿੱਚ ਜਿਹੜਾ ਵਿਵਾਦ ਚੱਲ ਰਿਹਾ ਸੀ, ਜਿੱਥੇ ਸਤਿਗੁਰੂ ਰਵਿਦਾਸ ਮਹਾਰਾਜ ਦੀ ਅੰਮ੍ਰਿਤ ਬਾਣੀ ਜੋ ਡੇਰਾ ਸੱਚਖੰਡ ਬੱਲਾਂ ਤੋਂ ਸਾਡੇ 108 ਸੰਤ ਨਿਰੰਜਨ ਦਾਸ ਮਹਾਰਾਜ ਜੀ, ਜਿਨ੍ਹਾਂ ਦੀ ਕਿਰਪਾ ਦੇ ਨਾਲ ਪੂਰੇ ਵਰਲਡ ਸੰਸਾਰ ਵਿੱਚ ਜਿਹੜੇ ਅੰਮ੍ਰਿਤ ਬਾਣੀ ਦਾ ਪ੍ਰਚਾਰ ਪ੍ਰਸਾਰ ਹੋ ਰਿਹਾ, ਤੋਂ ਲਗਾਤਾਰ ਸਾਡੇ ਸਾਥੀ ਜਿਹੜੇ ਜੀਵਨ ਜੀ ਅਤੇ ਉਹਨਾਂ ਦੀ ਸਮੁੱਚੀ ਟੀਮ ਜਿਹੜੀ ਆ ਬੜੀ ਸ਼ਰਧਾ ਨਾਲ ਉੱਥੇ ਜਿਹੜਾ ਗੁਰੂ ਰਵਿਦਾਸ ਮਹਾਰਾਜ ਦੇ ਮਿਸ਼ਨ ਨੂੰ ਵਧਾਉਂਦੀ ਹੋਈ ਅੰਮ੍ਰਿਤ ਬਾਣੀ ਨੂੰ ਪ੍ਰਚਾਰ ਪ੍ਰਸਾਰ ਸਾਰੇ ਪਿੰਡ ਵਿੱਚ ਘਰ ਘਰ ਵਿੱਚ ਇਹਨਾਂ ਨੇ ਕਰਾਇਆ ਅਤੇ ਜਿਹੜਾ ਕਾਫੀ ਚਿਰ ਤੋਂ ਕਾਰਜ ਜਿਹੜਾ ਲਗਭਗ 3-4 ਸਾਲਾਂ ਤੋਂ ਇਹ ਕਰ ਰਹੇ ਸੀਗੇ। ਸੋ ਅੱਜ ਹਰੇਕ ਸਾਲ ਜਿਹੜਾ ਪਿਛਲੇ ਸਾਲ ਵੀ ਇਹੀ ਵਿਵਾਦ ਪੈਦਾ ਹੋਇਆ ਸੀ ਗੁਰਪੁਰਬ ਦੇ ਲਾਗੇ ਤੋਂ, ਇਸ ਵਾਰ ਵੀ ਜਿਹੜਾ ਇਹੀ ਵਿਵਾਦ ਪੈਦਾ ਹੋਇਆ ਵੀ ਜਿਹੜਾ ਮੁੰਡਾ ਸੋਨੂ ਆ ਇੱਥੇ ਜਿਹੜੋਂ ਦੂਜੀ ਸਾਰੀ ਜਿਹੜੀ ਆ ਉਹ ਵੀ ਭਾਈਚਾਰੇ ਦੇ ਬੰਦੇ ਸੀਗੇ, ਸਾਰੇ ਇਕੱਠੇ ਹੋਏ, ਉਹਨਾਂ ਨਾਲ ਗੱਲਬਾਤ ਕੀਤੀ। ਉਹ ਸਾਰੇ ਜਣੇ ਜਿਹੜੇ ਆ ਇਹੀ ਵਿਰੋਧ ਕਰਕੇ ਚੱਲ ਗਿਆ ਵੀ ਅਸੀਂ ਜਿਹੜੇ ਬੰਦੇ ਆ ਜਥੇਬੰਦੀ ਦੇ ਗੁਰੂ ਰਵਿਦਾਸ ਟਾਈਗਰ ਫੋਰਸ ਹੋਰ ਸਾਰੇ ਸਾਥੀ ਜਿਹੜੇ ਆ ਸਮਾਜ ਸੇਵਾ ਕਰਨ ਵਾਲੇ ਆ, ਬਾਬਾ ਟੇਕ ਚੰਦ ਜੀ, ਹੋਰ ਜਿਹੜਾ ਹੁਸਨ ਲਾਲ ਜੀ, ਕਮਲ ਸਾਂਪਲਾ ਜੀ, ਸਤੀਸ਼ ਸੁਮਨ, ਹੋਰ ਕਈ ਸਾਥੀ ਜਿਹੜੇ ਇੱਥੇ ਪਹੁੰਚੇ ਸੀਗੇ, ਉਹਨਾਂ ਨੂੰ ਇਹ ਕਿਹਾ ਵੀ ਤੁਸੀਂ ਜਿਹੜੇ ਬਾਹਰਲੇ ਬੰਦੇ ਅਸੀਂ ਗੱਲ ਨਹੀਂ ਕਰਨੀ, ਇਹ ਕਰਕੇ ਚਲੇ ਗਏ। ਜਿਹੜਾ ਸੋਨੂ ਸੀਗਾ ਉਹਨੂੰ ਇਹ ਗੱਲ ਕੀਤੀ ਆ ਵੀ ਦੇਖੋ ਸਮਾਜ ਜਿਹੜਾ ਆਪਾਂ ਆਪਣਾ ਹੀ ਸਮਾਜ ਹੈ, ਅਸੀਂ ਗੁਰੂ ਰਵਿਦਾਸ ਮਹਾਰਾਜ ਮੰਨਣ ਵਾਲੇ ਸਾਰੇ ਲੋਕ ਆ ਆਪਾਂ ਪਿੰਡ ਦੇ, ਪਰ ਤੁਸੀਂ ਵਿਰੋਧ ਜਿਹੜਾ ਅੰਮ੍ਰਿਤ ਬਾਣੀ ਦਾ ਬਾਰ-ਬਾਰ ਆਪਾਂ ਹਰ ਸਾਲ ਕਿਉਂ ਕਰਦੇ ਆ? ਤੇ ਇੱਕ ਵੀਡੀਓ ਵੀ ਜਿਹੜੀ ਕਲਿੱਪ ਆ ਉਹਦੇ ਵਿੱਚ ਵੀ ਸਾਫ਼ ਜਿਹੜਾ ਲਫ਼ਜ਼ਾਂ 'ਚ ਬੋਲਦਾ ਵੀ ਜੇ ਮੈਂ ਗੁਰੂ ਗ੍ਰੰਥ ਸਾਹਿਬ ਨੂੰ ਇੱਥੇ ਜਿਹੜਾ ਪ੍ਰਕਾਸ਼ ਕਰਾਊਂਗਾ ਤੇ ਅੰਮ੍ਰਿਤ ਜਿਹੜੀ ਆਪਣੀ ਮੂਰਤੀ ਆ ਉਹਨੂੰ ਇੱਥੋਂ ਚੁੱਕਣਾ ਪਵੇਗਾ। ਸੋ ਲਫ਼ਜ਼ ਬੋਲੇ। ਜਦੋਂ ਇੱਥੇ ਸਾਰੇ ਸਾਥੀ ਇਕੱਠੇ ਹੋਏ ਆ ਤੇ ਉਸ ਤੋਂ ਬਾਅਦ ਉਹਨਾਂ ਨੇ ਮੁੱਦਾ ਬਣਾ ਲਿਆ ਵੀ ਜਿਹੜੀ ਕਮੇਟੀ ਆ ਉਹ ਆਪਾਂ ਨਵੀਂ ਕਮੇਟੀ ਜਿਹੜੀ ਚੁਣਨੀ ਆ, ਜਿਹੜੇ ਜੀਵਨ ਜੀ ਉਹਦੇ ਮੈਂਬਰ ਨਹੀਂ ਹੋਣਗੇ, ਇਹਨਾਂ ਇਕੱਲਿਆਂ ਨੂੰ ਵਿੱਚੋਂ ਕੱਢ ਦਿਓ, ਅਸੀਂ ਸਾਰਾ ਪਿੰਡ ਜਿਹੜਾ ਨਗਰ ਆ ਅਸੀਂ ਇਕੱਠੇ ਆ। ਦੇਖੋ ਜਿਨ੍ਹਾਂ ਨੇ ਮਿਹਨਤ ਕੀਤੀ ਆ, ਜਿਨ੍ਹਾਂ ਨੇ ਗੁਰੂ ਰਵਿਦਾਸ ਮਹਾਰਾਜ ਦੇ ਪ੍ਰਚਾਰ ਪ੍ਰਸਾਰ ਵਾਸਤੇ ਉੱਥੇ ਜਿਹੜਾ ਮੈਂ ਦੇਖੀ ਹੈ ਵੀਡੀਓ, ਇਹਨਾਂ ਨੇ ਆਪਣੇ ਸਿਰ ਤੇ ਉੱਪਰ ਜਿਹੜਾ ਉੱਥੇ ਤੇ ਜਿਹੜਾ ਜੋ ਉੱਥੇ ਕੂੜਾ ਕਰਕਟ ਸੀਗਾ ਉਹਨੂੰ ਚੁੱਕਿਆ, ਉਹਦੇ ਵੀਡੀਓ 2022 ਦੀ ਆਪਾਂ ਦੇਖੀ ਆ। ਸੋ ਇਹਨਾਂ ਨੇ ਜਿਹੜਾ ਉੱਥੇ ਮਿਹਨਤ ਸਦਕਾ ਕੀਤੀ ਆ। ਸੋ ਆਪਾਂ ਉਹਨਾਂ ਨੂੰ ਇਹ ਕਿਹਾ ਸੀ ਵੀ ਇਸ ਵਾਰ ਜਿਹੜਾ ਗੁਰਪੁਰਬ ਆ ਉਹ ਆਪਾਂ ਜਿਹੜੇ ਜੀਵਨ ਜੀ ਆ ਉਹਨਾਂ ਦੀ ਸਮੁੱਚੀ ਟੀਮ ਇਹਨਾਂ ਨੂੰ ਮਨਾ ਲੈਂਦੀ ਏ, ਤੇ ਗੁਰਪੁਰਬ ਤੋਂ ਬਾਅਦ ਡੇਰਾ ਸੱਚਖੰਡ ਬੱਲਾਂ ਆਪਾਂ ਜਾ ਕੇ ਸਾਰੇ ਪਿੰਡ ਦੇ ਨਗਰ ਦੇ ਇਕੱਠੇ ਹੋ ਕੇ ਮਹਾਰਾਜ ਦੀ ਹਜ਼ੂਰੀ ਵਿੱਚ ਬਹਿ ਗਏ, ਤੁਸੀਂ ਜਿਹੜੀ ਤੁਹਾਨੂੰ ਨਵੀਂ ਕਮੇਟੀ ਚੰਗੀ ਲੱਗਦੀ ਆ ਬਣਾ ਲਈਏ। ਉਹ ਇਸ ਗੱਲ ਤੋਂ ਵੀ ਜਿਹੜੇ ਆ ਉਹ ਭੱਜ ਗਏ, ਕਹਿੰਦੇ ਵੀ ਅਸੀਂ ਕਮੇਟੀ ਜਿਹੜੀ ਆ ਹੁਣ ਹੀ ਬਣਾਵਾਂਗੇ। ਸੋ ਇਹ ਵੀ ਆਪਾਂ ਕਿਹਾ ਵੀ ਚੋਣ ਕਰਾ ਲਈਏ, ਚੋਣ ਨੂੰ ਵੀ ਨਹੀਂ ਮੰਨੇ। ਸੋ ਅੱਜ ਸਾਰੇ ਸਾਥੀ ਇੱਥੇ ਥਾਣੇ ਜਿਹੜਾ ਮਕਸੂਦਾਂ ਅਜੇ ਵੀ ਇਕੱਠੇ ਆ। ਸੋ ਐਸਐਸ ਆਪਣੇ ਜਿਹੜੇ ਇੱਥੇ ਦੇ ਬਲਵੀਰ ਸਿੰਘ ਜੀ ਐਸਐਚਓ ਸਾਹਿਬ ਆ, ਉਹਨਾਂ ਨੂੰ ਸਾਰੀ ਜਾਣਕਾਰੀ ਦੱਸੀ ਆ, ਸਾਰੀ ਗੱਲਬਾਤ ਉਹਨਾਂ ਐਸਐਸਪੀ ਸਾਹਿਬ ਦੇ ਧਿਆਨ 'ਚ ਲਿਆਂਦੀ ਆ ਵੀ ਅਸੀਂ ਜਿਹੜਾ ਭਾਈਚਾਰਕ ਸਾਂਝ ਚਾਹੁੰਦੇ ਆ, ਪਰ ਬਾਰ-ਬਾਰ ਜਦੋਂ ਜੇ ਟੀਕਾ ਟਿੱਪਣੀ ਅੰਮ੍ਰਿਤਬਾਣੀ ਤੇ ਹੋਊਗੀ, ਜਿਹੜਾ ਚਾਹੇ ਉਹ ਸਾਡਾ ਬੰਦਾ ਵੀ, ਉਹਦੇ ਉੱਪਰ ਵੀ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਊਗੀ। ਮੈਂ ਪਿੰਡ ਦੇ ਸਾਰੇ ਨਗਰ ਨਿਵਾਸੀਆਂ ਨੂੰ ਵੀ ਇਹੀ ਬੇਨਤੀ ਕਰਦਾ ਵੀ ਪਹਿਲਾਂ ਆਪਾਂ ਜੋ ਆਪਣੇ ਗੁਰੂ ਮਹਾਰਾਜ ਨੇ ਡੇਰਾ ਸੱਚਖੰਡ ਬੱਲਾਂ ਤੋਂ ਸਾਨੂੰ ਜਿਹੜਾ ਉਪਦੇਸ਼ ਇਹੀ ਆ ਵੀ ਬੜੀ ਨਿਮਰਤਾ ਨਾਲ, ਪਿਆਰ ਨਾਲ ਆਪਾਂ ਸਾਰਿਆਂ ਨੂੰ ਜੋੜਨਾ। ਜੇਕਰ ਨਹੀਂ ਜੋੜਦੇ ਤਾਂ ਫਿਰ ਰਸਤਾ ਜਿਹੜਾ ਬਾਬਾ ਸਾਹਿਬ ਅੰਬੇਦਕਰ ਦੀ ਕਲਮ ਦਾ ਉਹ ਆਪਾਂ ਅਪਣਾਵਾਂਗੇ। ਸੋ ਅੱਜ ਜਿਹੜਾ ਐਸਐਚਓ ਸਾਹਿਬ ਜਿਹੜਾ ਮੌਕੇ ਤੇ ਪਿੰਡ ਵਿੱਚ ਗਏ ਆ, ਜੋ ਉੱਥੇ ਦਾ ਜੇਕਰ ਕਿਸੇ ਨੇ ਵਧੀਕੀ ਜਾਂ ਸ਼ਰਾਰਤ ਕੀਤੀ ਤੇ ਉਹਦੇ ਉੱਪਰ ਜਿਹੜਾ 295 ਦਾ ਪਰਚਾ ਆਪਾਂ ਸਾਰੇ ਗੁਰੂ ਰਵਿਦਾਸ ਟਾਈਗਰ ਫੋਰਸ ਸਾਰੀ ਟੀਮ ਵੱਲੋਂ ਕੀਤੇ ਜਾਣਗੇ। ਸਾਰਿਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ।
Chandar Consultants Limited Building Maintenance Handyman under Checkatrade platform is now available on your local London area. He has more than 5 years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform www.checkatrade.com/921760. Chandar Consultants Limited. Call him on this number 07940795686.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।